ਦਮਦਮੀ ਟਕਸਾਲ ਦੇ ਮੁਖੀ ਹਰਨਾਮ ਸਿੰਘ ਧੂੰਮਾੰ ਨੇ ਸਿੱਖ ਧਰਮ ਪ੍ਰਚਾਰਕ ਰਣਜੀਤ ਸਿੰਘ ਢੱਡਰੀਆਂ ਵਾਲਿਆਂ ਵੱਲੋਂ ਟਕਸਾਲ ਪ੍ਰਤੀ ਕੀਤੇ ਕਥਿਤ ਕੂੜ ਪ੍ਰਚਾਰ ਨੂੰ ਉਨ੍ਹਾਂ ਤੇ ਹੋਏ ਹਮਲੇ ਦਾ ਕਾਰਨ ਦੱਸਿਆ ਸੀ। ਚੇਤਾਵਨੀ ਦਿੰਦਿਆਂ ਕਿਹਾ ਸੀ ਕਿ ਟਕਸਾਲ ਵਿਰੁੱਧ ਬੋਲ ਕੇ ਭਰਾ ਮਾਰੂ ਜੰਗ ਸ਼ੁਰੂ ਨਾ ਕਰਨ। ਰਣਜੀਤ ਸਿੰਘ ਢੱਡਰੀਆਂ ਵਾਲਿਆਂ ਨੇ ਇਸ ਦਾ ਜਵਾਬ ਦਿੱਤਾ ਅਤੇ ਕਿਹਾ ਹੈ ਕਿ ਉਹ ਕਦੇ ਵੀ ਟਕਸਾਲ ਖਿਲਾਫ ਨਹੀਂ ਬੋਲੇ।
ਜੇ ਤੁਸੀਂ ਉਹਨਾਂ ਦੀ ਆਡੀਓ ਸੁਣੋਗੇ ਤੇ ਉਹਦੇ ਵਿੱਚ ਉਹਨਾਂ ਨੇ ਮੇਰੀ ਮੇਰੇ ਕਿਰਦਾਰ, ਪਹਿਲਾਂ ਪਹਿਲਾ ਹਮਲਾ ਉਹਨਾਂ ਦਾ ਮੇਰੇ ਕਿਰਦਾਰ, ਮੇਰੀ ਦਸਤਾਰ ਤੇ ਮੇਰੇ ਪ੍ਰਚਾਰ ਤੇ ਹਮਲਾ ਕੀਤਾ। ਉਸ ਤੋਂ ਬਾਅਦ ਫਿਰ ਮੈਂ ਉਹਨਾਂ ਨੂੰ ਜ਼ਰੂਰ ਕਿਹਾ, ਮੈਂ ਉਹਨਾਂ ਨੂੰ ਜਵਾਬ ਦਿੱਤਾ ਇਸ ਗੱਲ ਦਾ ਕਿ ਤੁਹਾਡਾ ਕੰਮ ਪ੍ਰਚਾਰ ਕਰਨ ਦਾ ਸੀ, ਪਰ ਤੁਸੀਂ ਪ੍ਰਚਾਰ ਛੱਡ ਕੇ ਤੇ ਧੱਕੇ ਤੇ ਹਮਲੇ ਆਪਣਾ ਕਬਜ਼ੇ ਕਰਨੇ ਸ਼ੁਰੂ ਕਰ ਦਿੱਤੇ ਆ, ਵੀ ਤੁਹਾਨੂੰ ਇਹੋ ਜਿਹੀ ਭਾਸ਼ਾ ਨਹੀਂ ਵਰਤਣੀ ਚਾਹੀਦੀ, ਸਗੋਂ ਤੁਹਾਨੂੰ ਪ੍ਰਚਾਰ ਵੱਲ ਧਿਆਨ ਦੇਣਾ ਚਾਹੀਦਾ। ਜੇ ਅਸੀਂ ਕਰ ਰਹੇ ਹਾਂ ਤੇ ਸਾਡੇ ਪ੍ਰਚਾਰ ਔਰ ਦਸਤਾਰ ਔਰ ਸਾਡੇ ਕਿਰਦਾਰ ਤੇ ਤੁਸੀਂ ਪਹਿਲਾਂ ਹਮਲਾ ਕੀਤਾ। ਮੈਂ ਨਹੀਂ ਬੋਲਿਆ, ਉਹਨਾਂ ਦੇ ਬੋਲੇ ਦਾ ਮੈਂ ਜਵਾਬ ਦਿੱਤਾ। ਅਗਲੀ ਗੱਲ, ਮੈਂ ਟਕਸਾਲ ਨੂੰ ਕੁਛ ਨਹੀਂ ਕਿਹਾ। ਮੈਂ ਟਕਸਾਲ ਦਾ ਸਤਿਕਾਰ ਕਰਦਾ, ਸਿੰਘਾਂ ਨੂੰ ਮੈਂ ਹਮੇਸ਼ਾ ਸਤਿਕਾਰ ਕਰਦਾ ਰਿਹਾ, ਪਰ ਮੈਂ ਟਕਸਾਲ ਨੂੰ ਕੁਛ ਨਹੀਂ ਕਿਹਾ। ਜਾਣ ਬੁੱਝ ਕੇ ਇਹਨੂੰ ਦੂਸਰੇ ਪਾਸੇ ਘੁਮਾਇਆ ਗਿਆ ਔਰ ਸਾਡੀ ਅਫੀਸ਼ੀਅਲ ਸਟੇਟਮੈਂਟ ਵੀ ਆਈ ਸੀ ਕਿ ਟਕਸਾਲ ਨੂੰ ਅਸੀਂ ਕੁਛ ਨਹੀਂ ਕਿਹਾ, ਸਾਡੀ ਗੱਲ ਹਰਨਾਮ ਸਿੰਘ ਧੂੰਮਾੰ ਨਾਲ ਹੈ। ਇਹਨਾਂ ਵਿੱਚ ਬਹੁਤ ਸਾਰੇ ਧੜੇ, ਬਹੁਤ ਸਾਰੇ ਗਰੁੱਪ ਨੇ, ਬਹੁਤ ਸਾਰੇ ਟਕਸਾਲ ਦੇ ਸਿੰਘ ਮੈਨੂੰ ਇੱਥੇ ਆ ਕੇ ਮਿਲ ਕੇ ਗਏ ਆ। ਮੇਰੀ ਟਕਸਾਲ ਨਾਲ ਕੋਈ ਵਿਰੋਧਤਾ ਨਹੀਂ। ਜਾਣ ਬੁੱਝ ਕੇ ਇਹ ਗੱਲ ਸਿਰਫ ਉਹਨੇ ਮੈਨੂੰ ਕੁਐਸਚਨ ਕੀਤਾ ਸੀ, ਮੈਂ ਉਹਦਾ ਆਨਸਰ ਸੰਗਤ ਵਿੱਚ ਦਿੱਤਾ ਸੀ।